ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਸਿੰਘ ਜਖਵਾਲੀ। ਇਹ ਸਾਡੇ ਬਾਬਾ ਜੀ ਆ, ਕਹਾਣੀਆਂ ਸੁਣਾਉਂਦੇ ਬਹੁਤ। ਇਹ ਸਾਡੇ ਪਾਪਾ ਜੀ ਆ। ਤੇ ਚਲੋ ਬਾਬਾ ਜੀ, ਹੁਣ ਸੁਣਾਓ, ਅੱਜ ਕਿਹੜੀ ਕਹਾਣੀ ਸੁਣਾਉਣੀ ਆਪਾਂ?
ਸੁਣਾਉਂਦੇ ਆ ਜੀ।
ਸੁਣਾਓ ਜੀ।
ਤੋਰੀਏ ਜੀ?
ਹਾਂ ਜੀ ਹਾਂ, ਆਉਣ ਦੋ।
ਇੱਕ ਰਾਜਾ ਤਾ ਭਾਈ।
ਜੀ।
ਇੱਕ ਰਾਜਾ ਲੜਾਈ ਕਰਨ ਚਲੇ ਗਏ, ਰਾਜੇ ਜਾਂਦੇ ਹੁੰਦੇ ਤੇ ਪਹਿਲਾਂ।
ਹਾਂ, ਜਾਂਦੇ ਸੀ।
ਉਹ ਰਾਜਾ ਮਰ ਗਿਆ।
ਹੂੰ, ਲੜਾਈ 'ਚ?
ਲੜਾਈ 'ਚ।
ਠੀਕ ਹੈ ਜੀ।
ਰਾਜਾ ਮਰ ਗਿਆ, ਜਦ ਜਦ ਉਹਦੇ ਘਰ ਵਾਲੀ ਦੇ ਪਿੱਛੇ ਤੇ ਬੱਚੇ ਨੇ ਜਨਮ ਲੈ ਲਿਆ।
ਠੀਕ ਆ।
ਉਹ ਰਾਣੀ ਕਹਿੰਦੀ ਵੀ ਮੈਂ ਤਾਂ ਸ਼ਹੀਦ ਹੋਣਾ ਇਹਦੇ ਗੈਲ ਰਾਜੇ ਦੇ।
ਹਾਂ, ਪਹਿਲਾਂ ਸਤੀਆਂ ਹੋ ਜਾਂਦੀਆਂ ਨਾਲ।
ਹਾਂ, ਸਤੀਆਂ ਹੁੰਦੀਆਂ ਸੀ ਪਹਿਲਾਂ।
ਹਾਂ, ਪਹਿਲਾਂ ਸਤੀ।
ਭਾਈ, ਜਿਹੜੀ ਦਾਈ ਤੀ, ਉਹ ਸੱਤਰ ਸਾਲ ਦੀ ਤੀ।
ਠੀਕ ਹੈ ਜੀ।
ਉਹ ਦਾਈ ਕਹਿੰਦੀ ਵੀ ਤੇਰਾ ਤੂੰ ਹੀ ਮਾਂ ਹੈ, ਤੂੰ ਹੀ ਬਾਪ ਹੈ, ਵੀ ਤੈਂ ਪਾਲਣਾ ਬੱਚਾ।
ਠੀਕ ਹੈ ਜੀ।
ਚਲੋ, ਉਹ ਪਾਲਦੀ ਰਹੀ ਵਿਚਾਰੀ, ਕਮਰੇ 'ਚ ਲੈ ਕੇ ਬਹਿ ਗਈ।
ਦਾਈ?
ਦਾਈ।
ਠੀਕ ਆ।
ਰਾਜੇ ਦੀ।
ਠੀਕ ਹੈ ਜੀ।
ਉਹ ਵ- ਰਾਜਾ ਤਾਂ ਮਰ ਗਿਆ, ਫਿਰ ਵਜ਼ੀਰ ਨੂੰ ਹੀ ਮਿਲਣਾ ਤਾਂ ਰਾਜ ਤਾਂ।
ਹੂੰ।
ਜਿਹੜਾ ਵਜ਼ੀਰ ਰੱਖਿਆ ਵਾ ਤਾਂ ਉਹਦਾ।
ਹਾਂ ਸਰ।
ਉਹਦੇ ਇੱਕ ਮੁੰਡਾ ਔਰ ਕੁੜੀ ਤੇ ਵਜ਼ੀਰ ਦੇ।
ਠੀਕ ਆ।
ਉਹ ਤਾਂ ਖਤਮ ਹੋ ਗਿਆ, ਉਹਦਾ ਤਾਂ ਰਾਜ ਉਹ ਤਾਂ ਵਜ਼ੀਰ ਨੂੰ ਮਿਲ ਗਿਆ।
ਵਜ਼ੀਰ ਨੂੰ ਮਿਲ ਗਿਆ।
ਹਾਂ, ਫੇਰ ਭਾਈ ਕੀ ਕਰਿਆ, ਜਦ ਹਫ਼ਤਾ ਕੁ ਲੰਘ ਗਿਆ, ਉਹ ਵਜ਼ੀਰ ਦੇ ਮਨ ਮਾ ਪਾਪ ਆ ਗਿਆ।
ਅੱਛਾ, ਬੇਈਮਾਨ ਹੋ ਗਿਆ।
ਬੇਈਮਾਨ ਹੋ ਗਿਆ ਵਜ਼ੀਰ।
ਹੂੰ।
ਉਹ ਕਹਿੰਦਾ ਵੀ ਜਦ ਇਹ ਬੱਚਾ ਬੜਾ ਹੋ ਜਾਊਗਾ, ਗੱਭਰੂ ਜਵਾਨ, ਵੀ ਤਾਂ ਮੇਰੇ ਤੇ ਰਾਜ ਖੋਲੂਗਾ।
ਹੂੰ। ਹੂੰ ਹੂੰ। ਖੋਲੂਗਾ, ਹਾਂ।
ਵੀ ਕਿਉਂ ਨਾ ਇਹਨੂੰ ਖਤਮ ਨਾ ਕਰ ਦਈਏ।
ਹਾਂ, ਵੀ ਮਾਰ ਦਿੰਦੇ ਸਾਰਾ ਕੁਝ।
ਹਾਂ, ਵੀ ਮਾਰ ਏ ਦਿੰਨੇ ਆ।
ਹੂੰ।
ਭਾਈ, ਦੋ ਜਲਾਦ ਭੇਜਤੇ ਬੁੜੀ ਕੋਲ, ਜਿਹਦੇ ਕੋਲ ਬੱਚਾ ਤਾ।
ਠੀਕ ਆ।
ਵੀ ਜਾਓ ਬੀਬੀ ਤੇ ਮਾਈ ਤੇ ਬੱਚਾ ਲਿਆਓ।
ਹੂੰ।
ਵੀ ਬੱਚਾ ਲਿਆ ਕੇ ਇਹਨੂੰ ਜੰਗਲਾਂ 'ਚ ਗੇਰ ਆਓ, ਕੁੱਤੇ ਬਿੱਲੇ ਖਾ ਲੈਣਗੇ।
ਠੀਕ ਆ।
ਵੀ ਦੱਸਿਓ ਨਾ ਕਿਸੇ ਨੂੰ।
ਠੀਕ ਆ।
ਚੱਲ ਭਾਈ, ਉਹ ਲੈਣ ਗਏ। ਉਹ ਮਾਤਾ ਦੇ ਕਿਧਰੋਂ ਹੀ ਪਰਮਾਤਮਾ ਆ ਗਿਆ ਮਾਤਾ ਕੋਲ।
ਪ੍ਰਗਟ ਹੋ ਗਿਆ।
ਪ੍ਰਗਟ ਹੋ ਗਿਆ।
ਹੂੰ।
ਉਹਨੂੰ ਪਰਮਾਤਮਾ ਕਹਿੰਦਾ ਵੀ ਜਾਓ, ਮਾਤਾ ਕਹਿੰਦੀ ਵੀ ਤੁਸੀਂ ਲਿਖਾ ਕੇ ਲਿਆਓ ਪਹਿਲਾਂ, ਵੀ ਫੇਰ ਦਊਂਗੀ ਮੈਂ ਬੱਚਾ।
ਹੂੰ। ਅੱਛਾ।
ਜਲਾਦਾਂ ਨੂੰ ਕਹਿੰਦੀ।
ਹੂੰ ਹੂੰ।
ਉਹ ਭਾਈ ਲਿਖਾਉਣ ਵਗ ਗਏ।
ਹੂੰ।
ਆਥਣ ਦਾ ਟਾਈਮ ਤਾ, ਉਹ ਆਪਣਾ ਜੰਗਲਾਂ 'ਚ ਜਾ ਵੜੀ।
ਬੱਚੇ ਨੂੰ ਲੈ ਕੇ?
ਬੱਚੇ ਨੂੰ ਲੈ ਕੇ।
ਹੂੰ।
ਜੰਗਲਾਂ 'ਚ ਗਈ ਵੀ ਕਿਸੇ ਆਪਣਾ ਚੰਗੇ ਝਾੜ ਝੀਸਰਾਂ 'ਚ ਵੜ ਗਈ।
ਲੁਕ ਗਈ।
ਲੁਕ ਗਈ।
ਹੂੰ।
ਲੁਕੀ ਵੀ ਭਾਈ, ਉਹ ਮੁੰਡਾ ਰੋਈ ਗਿਆ।
ਹੂੰ, ਜਵਾਕ ਤਾਂ ਉਹਨੂੰ ਕੀ ਪਤਾ।
ਹਾਂ, ਚਾਰ ਸ਼ੇਰ ਆ ਗਏ।
ਠੀਕ ਆ।
ਚਾਰ ਸ਼ੇਰ ਆਏ ਵੇ, ਉਹ ਜੀ ਇੱਕ ਜਿਹੜਾ ਉਹਨਾਂ ਚੋਂ ਲੰਬੜਦਾਰ ਤਾਂ ਸ਼ੇਰ, ਉਹ ਕਹਿੰਦਾ ਵੀ ਮਾਤਾ ਤਾਂ ਪਹਿਲਾਂ ਹੀ ਕੋਈ ਦੁਖੀ ਦੀ ਮਾਰੀ ਵੀ ਐ ਬਿਪਤਾ ਦੀ, ਹਾਂ ਵੀ ਲੁਕੀ ਬੈਠੀ ਆ, ਵੀ ਕੋਈ ਇਹਦੇ ਪਰ ਤਾਂ ਵਕਤ ਪਿਆ ਵਾ।
ਹੂੰ। ਦੁਖੀ ਬੈਠੀ ਆ ਉਰੇ। ਹੂੰ।
ਉਹ ਦੂਏ ਤਿੰਨਾਂ ਨੂੰ ਕਹਿੰਦਾ ਵੀ ਆਪਾਂ ਨੇ ਕੁਛ ਨਹੀਂ ਇਹਨੂੰ ਕਹਿਣਾ, ਇਹਦੇ ਆਲੇ ਦੁਆਲੇ ਬਹਿ ਜਾਓ ਵੀ ਹੋਰ ਜਾਨਵਰ ਵੀ ਨਾ ਕੋਈ ਆ ਜਾਏ, ਇਹਦੀ ਆਪਾਂ ਨੇ ਮਦਦ ਕਰਨੀ ਹੈ ਰਾਖੀ ਵਾਸਤੇ।
ਠੀਕ ਆ, ਰਾਖੀ ਵਾਸਤੇ ਬਹਿ ਗਏ ਉਹਦੀ।
ਭਾਈ ਦਿਨ ਚੜ੍ਹਿਆ,
ਹੂੰ।
ਦਿਨ ਚੜ੍ਹਿਆ, ਉਹਨੂੰ ਕਿਹਾ ਮਾਤਾ ਨੂੰ, ਸ਼ੇਰਾਂ ਨੇ ਕਿਹਾ, ਇਹ ਆਪਣੀ ਗੱਲ ਵੀ ਸਿਆਣੇ ਹੁੰਦੇ ਨੇ ਸ਼ੇਰ ਜਾਨਵਰ, ਇਹ ਕਹਿੰਦੇ ਵੀ ਆਪਾਂ ਹੁਣ ਉਹਨੂੰ ਦੇਖਦੇ ਹਾਂ ਸਾਹਮਣੇ ਬੈਠੇ, ਵੀ ਆਪਾਂ ਉਰਾਂ ਪਰਾਂ ਹੋ ਜਾਓ, ਇਹ ਲੰਘ ਜੂਗੀ, ਕਿਸੇ ਪਿੰਡ 'ਚ ਜਾ ਵੜੂ।
ਹਾਂ, ਵਫਾਦਾਰ ਹੁੰਦੇ ਆ। ਹੂੰ। ਹੂੰ। ਹੂੰ ਹੂੰ।
ਭਾਈ ਉਹ ਉਰਾਂ ਪਰਾਂ ਹੋ ਗਏ, ਮਾਈ ਨਿਕਲ ਕੇ ਚੱਲ ਪਈ।
ਹੂੰ।
ਹੁਣ ਦਿਨ ਚੜ੍ਹ ਗਿਆ।
ਹਾਂ, ਮਾਈ ਨਿਕਲ ਕੇ ਦਿਨ ਚੜ੍ਹਿਆ ਚੱਲੀ ਵੀ, ਉਹਦੇ ਬਰਾਬਰ ਹੋ ਗਏ ਦੋ ਦੋ ਜਣੇ।
ਰਾਖੀ ਵਾਸਤੇ।
ਹਾਂ ਵੀ ਇਹਨੂੰ ਰਸਤੇ 'ਚ ਬਿਨਾਂ ਕੋਈ ਜਾਨਵਰ ਘੇਰੇ ਆਪਾਂ ਨੇ ਰੋਕਣਾ, ਪੂਰੀ ਮਦਦ ਕਰੀ ਸ਼ੇਰਾਂ ਨੇ।
ਹੂੰ।
ਭਾਈ ਇੱਕ ਗਾਹਾਂ ਜਾ ਕੇ ਪੰਜ ਚਾਰ ਕੁ ਸਾਧਾਂ ਦਾ ਡੇਰਾ ਆ ਗਿਆ।
ਹੂੰ।
ਉਹ ਸਾਧਾਂ ਦਾ ਡੇਰਾ ਆਇਆ ਵਾ, ਸਾਧਾਂ ਕੋਲ ਅਟਕ ਗਈ ਉਹ।
ਅੱਛਾ, ਉਹਨਾਂ ਪਰ ਠਹਿਰ ਗਈ।
ਹਾਂ, ਠਹਿਰ ਗਈ ਸਾਧਾਂ ਕੋਲ, ਪਿੰਡ ਦਾ ਮਿਲਿਆ ਨਾ ਕੋਈ।
ਹੂੰ। ਹੂੰ।
ਭਾਈ ਸਾਧਾਂ ਨੇ ਮਾਈ ਨੂੰ ਵੀ ਰੋਟੀ ਟੁੱਕ ਖਿਲਾ, ਬੱਚੇ ਨੂੰ ਵੀ ਦੁੱਧ ਦੱਧ ਪਿਲਾਇਆ।
ਹੂੰ।
ਸਾਲ ਛੇ ਮਹੀਨੇ ਜੀ ਉਹਨਾਂ ਕੋਲੇ ਰਹਿੰਦੀ ਰਹੀ ਉਹ, ਬੱਚਾ ਪਲ ਗਿਆ।
ਹੂੰ। ਹੂੰ।
ਸੱਤਰ ਸਾਲ ਦੀ ਤਾਂ ਪਹਿਲਾਂ ਹੀ ਤੇ ਉਹ ਵਿਚਾਰੀ ਬਜ਼ੁਰਗ ਹੋ ਕੇ ਉਹ ਵੀ ਸੁਰਗਵਾਸ ਹੋ ਗਈ।
ਹੂੰ।
ਫਿਰ ਉਹ ਸਾਧਾਂ ਦੇ ਜੁੰਮੇ ਪੈ ਗਿਆ।
ਹੂੰ।
ਸਾਧਾਂ ਦੇ ਜੁੰਮੇ ਪਿਆ ਵਾ, ਭਾਈ ਸਾਧਾਂ ਨੇ ਪਾਲਿਆ, ਉਹ ਬੜਾ ਕਰਿਆ।
ਬੜਾ ਕਰਿਆ।
ਫਿਰ ਉਹ ਵਜ਼ੀਰ ਨੇ ਜੱਗ ਕਰਤੀ
ਹੂੰ।
ਜਿਹੜੇ ਨੂੰ ਰਾਜ ਮਿਲਿਆ ਤਾ।
ਹਾਂ, ਕਰਦੇ ਹੀ ਹੁਣ ਤੇ ਪਹਿਲਾਂ।
ਹਾਂ, ਉਹਨੇ ਵੀ ਕੋਈ ਬੰਦਾ ਰਹਿ ਨਾ ਜਾਵੇ, ਮਤਲਬ ਰੋਟੀ ਪਾਣੀ ਤੇ ਵੀ ਸਾਰੇ ਬੰਦਿਆਂ ਨੂੰ ਖਿਲਾਉਣੀ ਆ।
ਹੂੰ।
ਭਾਈ ਸਾਧ ਵੀ ਮੁੰਡੇ ਨੂੰ ਲੈ ਗਏ ਨਾਲ, ਉਹ ਦੱਸਣਾ ਦਿੰਦੇ ਤੇ ਉਹ ਮੁੰਡੇ ਨੇ ਨਹੀਂ ਦੱਸਣਾ ਲਈ।
ਹੂੰ। ਹੂੰ।
ਖਲਾ ਆਇਆ ਇਹਨੂੰ।
ਉਹ ਚੱਲ ਉਦਣ ਦਾ ਦਿਨ ਲੰਘਿਆ, ਦੂਏ ਦਿਨ ਭਾਈ ਜੋਤਸ਼ੀ ਬੁਲਾ ਲਏ।
ਹੂੰ। ਹੂੰ। ਹੂੰ।
ਉਹ ਗੁੱਸਾ ਕਰ ਗਿਆ ਵੀ ਦੱਸਣਾ ਕਾਹਤੇ ਨਹੀਂ ਲਈ ਮੁੰਡੇ ਨੇ।
ਕਾਹਤੋਂ ਲਈਆਂ?
ਹਾਂ ਭਾਈ ਜਦ ਜੋਤਸ਼ੀ ਬੁਲਾਏ, ਪੰਡਤ ਬੁਲਾਏ ਵੀ ਜੋਤਸ਼ ਲਾਓ, ਇੱਕ ਬੰਦੇ ਨੇ ਕਾਹਤੇ ਨਹੀਂ ਦੱਸਣਾ ਲਈ।
ਹੂੰ ਹੂੰ।
ਜੋਤਸ਼ੀਆਂ ਨੇ ਭਾਈ ਜੋਤਸ਼ ਲਾਇਆ, ਉਹ ਕਹਿੰਦੇ ਰਾਜਾ ਸਾਹਿਬ ਗੁੱਸਾ ਤਾਂ ਨਹੀਂ ਕਰੇਗਾ?
ਛੇੜੀ ਨਾ।
ਹੂੰ ਹੂੰ।
ਕਹਿੰਦੇ ਵੀ ਨਹੀਂ, ਗੁੱਸਾ ਕਾਹਦਾ। ਕਹਿੰਦਾ ਇਹ ਕਿਸੇ ਟਾਈਮ ਤੇਰਾ ਜਮਾਈ ਬਣੂਗਾ ਇਹ ਮੁੰਡਾ।
ਅੱਛਾ। ਵਜ਼ੀਰ ਨੂੰ ਕਹਦੇ।
ਵਜ਼ੀਰ ਨੂੰ ਕਹਿੰਦੇ ਵੀ ਤੇਰਾ ਜਮਾਈ ਬਣੂਗਾ ਇਹ ਕਿਸੇ ਟਾਈਮ 'ਚ।
ਹੂੰ।
ਉਹਨੂੰ ਹੋਰ ਗੁੱਸਾ ਹੋ ਗਿਆ
ਹੂੰ।
ਉਹ ਲੱਗੀ ਵੀ ਆ ਬਣਾਉਣ।
ਵੀ ਮੈਂ ਤਾਂ ਮਾਰਨੇ ਨੂੰ ਕਹਿੰਦਾ ਇਹਨੂੰ, ਇਹ ਕਹਿੰਦੇ ਨੇ ਵੀ ਉਹ ਹੋਊਗਾ ਜਮਾਈ ਤੇਰਾ।
ਹੂੰ ਹੂੰ।
ਭਾਈ ਕੀ ਉਹਨਾਂ ਸਾਲ ਨੇ ਦੂਏ ਦਿਨ ਫੇਰ ਮੁੰਡਾ ਮੰਗਾ ਲਿਆ ਉਹ ਦੋ ਨੌਕਰਾਂ ਤੇ।
ਅੱਛਾ। ਅੱਛਾ, ਵੀ ਬੁਲਾ ਕੇ ਲਿਆਓ ਉਹਨੂੰ।
ਹਾਂ, ਕਹਿੰਦਾ ਵੀ ਜਾਓ ਇਹਨੂੰ ਐਂ ਕਰੋ ਵੀ ਇਹਨੂੰ ਜੰਗਲਾਂ ਦੇ ਵਿੱਚ ਦਿਨ ਛਿਪੇ ਲਿਜਾ ਕੇ ਇਹਨੂੰ ਵੱਢ ਟੁੱਕ ਕੇ ਮੈਨੂੰ ਸਬੂਤ ਲਿਆ ਕੇ ਦਿਓ ਇਹਦਾ।
ਮਾਰ ਵੀ ਮਾਰਤੇ ਆ।
ਹਾਂ, ਵੀ ਮਾਰ ਕੇ ਆਇਓ। ਭਾਈ ਉਹ ਲੈ ਗਏ, ਫਿਰ ਉਹਨਾਂ ਨੇ ਰੱਬ ਨਾਲ ਹੋ ਲਿਆ।
ਹੂੰ।
ਜਲਾਦਾਂ ਦੇ ਉਹ ਆਪਸ ਵਿੱਚ ਹੀ ਕਰਦੇ ਜਾਂਦੇ ਨੇ ਸਲਾਹ ਜਲਾਦ ਵੀ ਜੇ ਆਪਾਂ ਇਹਦੀ ਜਾਨ ਬਚਾ ਦਈਏ, ਆਪਾਂ ਇਹੋ ਜਿਹੀ ਚੀਜ਼ ਦੇਖੋ, ਉਹਨੂੰ ਸਬੂਤ ਵੀ ਲੈ ਕੇ ਦੇਣਾ ਜਾ ਕੇ ਵੀ ਇਹਦੀ ਜਾਨ ਵੀ ਬਚ ਰਹੇ।
ਹੂੰ। ਹੂੰ। ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਇੱਕ ਪੈਰ ਦਾ ਅੰਗੂਠਾ ਵੱਢ ਲਿਆ।
ਅੱਛਾ, ਮੁੰਡੇ ਦੇ?
ਮੁੰਡੇ ਦਾ ਪੈਰ ਦਾ ਅੰਗੂਠਾ।
ਹੂੰ।
ਪੈਰ ਦਾ ਅੰਗੂਠਾ ਵੱਢ ਕੇ ਉਹ ਲੈ ਲਿਆ, ਜਾਨ ਬਚ ਗਈ ਉਹਦੀ।
ਹੂੰ।
ਉਹਨਾਂ ਨੇ ਲੀਰ ਲੂਰ ਲਪੇਟ ਕੇ ਝਾੜਾਂ ਝੂੜਾਂ 'ਚ ਬਿਠਾਤਾ ਵਿਚਾਰਾ।
ਹੂੰ।
ਉਹਨੂੰ ਕਹਿੰਦੇ ਵੀ ਐਂ ਕਰੀਂ, ਤੜਕੇ ਦਿਨ ਚੜੂਗਾ, ਵੀ ਤੂੰ ਕਿਸੇ ਪਿੰਡ 'ਚ ਲੰਘ ਜੀਂ।
ਹੂੰ। ਹੂੰ।
ਚਲੋ, ਕਹਿੰਦਾ ਜੀ ਚੰਗਾ। ਐਸੀ ਕੁਦਰਤ ਰੱਬ ਦੀ ਹੋਈ, ਦੂਏ ਦਿਨ ਦਿਨ ਚੜ੍ਹਿਆ, ਨੌ ਦਸ ਵੱਜ ਗਏ।
ਹੂੰ।
ਇੰਨੇ ਨੂੰ ਕਿਤੇ ਹੋਰ ਬਾਂਡੇ ਦਾ ਉਹ ਆ ਗਿਆ ਰਾਜਾ ਸ਼ਿਕਾਰ ਖੇਲਣ।
ਹੂੰ।
ਉਸ ਜੰਗਲ 'ਚ।
ਹੂੰ।
ਸ਼ਿਕਾਰ ਖੇਲਣ ਆਇਆ ਵਾ ਭਾਈ। ਉਹ ਮੁੰਡੇ ਨੇ ਦੇਖਿਆ ਵੀ ਘੋੜਾ ਅਰ ਬੰਦਾ। ਉਹ ਮੁੰਡਾ ਨਿਕਲ ਕੇ ਰੋਣ ਲੱਗ ਗਿਆ, ਉਹਦੇ ਕੋਲ ਵਗ ਗਿਆ।
ਹੂੰ।
ਉਹਨੇ ਵੀ ਘੋੜਾ ਖੜਾ ਲਿਆ।
ਹੂੰ ਹੂੰ।
ਉਹ ਦੇਖਦਾ ਵੀ ਕੋਈ ਬੰਦਾ ਨਹੀਂ, ਸੰਦਾ ਨਹੀਂ, ਵੀ ਇੰਨਾ ਕੁ ਜਵਾਕ ਜੰਗਲਾਂ 'ਚ ਕਿੱਕਣਾ ਗਿਆ ਇਹ।
ਹੂੰ।
ਚਲੋ ਉਹਦੇ ਕੋਲ ਵਗ ਗਿਆ। ਉਹ ਕਹਿੰਦਾ, ਬੱਚਾ ਤੂੰ?
ਹੂੰ।
ਕਹਿੰਦਾ ਜੀ ਮੈਨੂੰ ਤਾਂ ਦੋ ਬੰਦੇ ਛੱਡ ਗਏ ਰਾਤ, ਵੀ ਉਰੇ ਝਾੜ 'ਚ ਛਰਿਆਂ 'ਚ, ਵੀ ਤੜਕੀ ਕਿਸੇ ਪਿੰਡ 'ਚ ਵਗ ਜੀ।
ਹੂੰ। ਹੂੰ।
ਕਹਿੰਦਾ ਫਿਰ ਹੁਣ? ਕਹਿੰਦਾ ਜੀ ਹੁਣ ਕੀ ਮੈਂ ਤੁਹਾਡੇ ਗੱਲ ਚੱਲਦਾ।
ਠੀਕ ਆ।
ਹਾਂ, ਵੀ ਮੈਂ ਇਕੱਲਾ ਆਂ, ਮੈਂ ਤਾਂ ਉਰੇ ਡਰਦਾ।
ਹੂੰ।
ਗਾਹਾਂ ਲਾਦ ਉਹਦੇ ਵੀ ਨਹੀਂ ਸੀ।
ਅੱਛਾ।
ਜਿਹੜਾ ਸ਼ਿਕਾਰ ਖੇਲਣ ਆਇਆ ਤਾ।
ਰਾਜੇ
ਆ ਗਿਆ ਵੀ ਖਾਲੀ।
ਹਾਂ, ਉਹਨੇ ਬਿਠਾਇਆ ਘੋੜੇ ਪਰ, ਸ਼ਿਕਾਰ ਤਾਂ ਕਿਹੜੇ ਨੇ ਖੇਲਣਾ ਦਾ, ਫਿਰ ਰੱਬ ਨੇ ਲਾਲ ਦਿੱਤਾ ਉਹਨੂੰ ਤਾਂ।
ਹੂੰ।
ਭਾਈ ਮਹਿਲਾਂ 'ਚ ਲੈ ਗਿਆ।
ਹਾਂ।
ਰਾਣੀ ਕੋਲ ਲੈ ਗਿਆ।
ਹੂੰ।
ਰਾਣੀ ਰਾਣੀ ਉਹਨੂੰ ਗੁੱਸਾ ਕਰੇ ਰਾਜੇ ਨੂੰ।
ਹੂੰ।
ਕਹਿੰਦੀ ਵੀ ਤੂੰ ਕਿਸੇ ਦੇ ਧੱਕੇ ਤੇ ਚੱਕ ਕੇ ਲਿਆਇਆ, ਕਿਸੇ ਤੇ ਖੋਹ ਕੇ ਲਿਆਇਆ, ਚੋਰੀ ਤੇ ਲਿਆਇਆ, ਆਪਣੇ ਫਿਰ ਤਾਂ ਉਦੋਂ ਵੀ ਪਾਪ ਹੋ ਜਾਊਗਾ।
ਹੂੰ। ਹੂੰ।
ਉਹ ਕਹਿੰਦਾ ਮੈਂ ਕਿਸੇ ਤੇ ਖੋਹਿਆ ਨਹੀਂ, ਕਿਸੇ ਤੇ ਚੱਕਿਆ ਨਹੀਂ, ਵੀ ਮੈਨੂੰ ਤਾਂ ਰੱਬ ਨੇ, ਪ੍ਰਮਾਤਮਾ ਨੇ ਜੰਗਲਾਂ ਚੋਂ ਦਿੱਤਾ ਇਹ ਫਿਰਦਾ ਤਰਦਾ।
ਹੂੰ ਹੂੰ। ਹੂੰ।
ਉਹ ਕਹਿੰਦੀ ਚੱਲ ਚੰਗਾ। ਭਾਈ ਪਾਲਿਆ ਪਣਾਸਿਆ, ਪਾਲਿਆ ਪਣਾਸਿਆ, ਗੱਭਰੂ ਹੋ ਗਿਆ ਭਾਈ, ਵਿਆਹੁਣ ਜੋਗਾ ਹੋ ਗਿਆ।
ਹੂੰ।
ਵਿਆਹੁਣ ਜੋਗਾ ਹੋਇਆ- ਹੋਇਆ ਵਾ। ਉਹ ਜਿਹੜੇ ਵਜ਼ੀਰ ਨੂੰ ਰਾਜ ਮਿਲਿਆ ਤਾ, ਉਹ ਜਿਹੜਾ ਰਾਜਾ ਮੁੰਡਾ ਲੈ ਗਿਆ ਤਾ, ਉਹਦੇ ਕੋਲ ਪਹਿਲਾਂ ਉਹਦੀ ਵਜ਼ੀਰੀ ਕਰੀ ਵੀ ਤੀ।
ਹੂੰ। ਹੂੰ।
ਉਹ ਕਹਿੰਦਾ ਵੀ ਉਹ ਰਾਜੇ ਨੂੰ ਮਿਲ ਕੇ ਆਉਣਾ ਮੈਂ ਤਾਂ, ਵੀ ਜਿਹੜੇ ਕੋਲ ਵਜ਼ੀਰੀ ਕਰੀ ਤੀ ਮੈਂ।
ਹੂੰ।
ਉਹਦੇ ਕੋਲ ਮਿਲਣ ਵਗ ਗਿਆ। ਗਾਹਾਂ ਉਹ ਮੁੰਡਾ ਫਿਰੇ।
ਹੂੰ।
ਉਹ ਮੁੰਡਾ ਚਲੋ ਉਹਨੇ ਤਾਂ ਪਛਾਣਿਆ ਨਹੀਂ ਪਹਿਲਾਂ।
ਹੂੰ।
ਉਹ ਕਹਿੰਦਾ, ਰਾਜਾ ਸਾਹਿਬ, ਤੈਂ ਮੁੰਡਾ ਤੇਰਾ ਐਡਾ ਹੋ ਗਿਆ ਵੀ ਤੈਂ ਮੈਨੂੰ ਪਤਾ ਕਦ ਨਹੀਂ ਦਿਆ, ਵੀ ਮੈਂ ਵੀ ਵਧਾਈ ਵਧੂਈ ਦੇ ਕੇ ਜਾਂਦਾ ਤੈਨੂੰ।
ਹੂੰ ਹੂੰ।
ਵੀ ਤੈਂ ਮੈਨੂੰ ਦੱਸਿਆ ਨਹੀਂ।
ਹੂੰ।
ਉਹ ਕਹਿੰਦਾ, ਚੱਲ ਹੁਣ ਕਰ ਲੈਂਦੇ ਹਾਂ ਵਧਾਈ ਆਪਾਂ।
ਹੂੰ।
ਕਹਿੰਦਾ, ਜੀ ਕਰ ਲਓ। ਉੱਥੇ ਜਾ ਕੇ ਉਹਦੇ ਫੇਰ ਬੇਈਮਾਨ ਆ ਗਿਆ ਵਜ਼ੀਰ ਦੇ।
ਹੂੰ।
ਉਹ ਕਹਿੰਦਾ ਵੀ ਮੈਂ ਤਾਂ ਇੱਕ ਚਿੱਠੀ ਭੁੱਲ ਗਿਆ ਘਰਾਂ ਦੇਣੀ, ਮੇਰੇ ਕੋਲ ਹੈ।
ਹੂੰ।
ਵੀ ਆਪਾਂ ਨਾ ਕਰਦੇ ਹਾਂ ਫੀਸਟ।
ਹੂੰ।
ਵੀ ਆਹ ਮੁੰਡੇ ਨੂੰ ਤੇਰੇ ਵਾਲੇ ਨੂੰ ਵੀ ਉੱਥੇ ਚਿੱਠੀ ਦੇ ਆਊਗਾ ਮੇਰੇ ਘਰਾਂ, ਵੀ ਲੈ ਚਿੱਠੀ ਦੇ ਕੇ ਮੁੜ ਆਊਗਾ ਇਹ।
ਹੂੰ।
ਭਾਈ ਗੁਰਪ੍ਰੀਤ, ਉਹਨੇ ਚਿੱਠੀ 'ਤੇ ਲਿਖ ਕੇ ਦੇਤਾ ਵੀ ਜਿਹੜਾ ਬੰਦਾ ਉਰੇ ਚਿੱਠੀ ਲੈ ਕੇ ਆਊਗਾ, ਉਹਨੂੰ ਵੱਢ ਟੁੱਕ ਕੇ ਪਰਾਂ ਜੰਗਲਾਂ 'ਚ ਗੇਰ ਆਇਓ।
ਹੂੰ। ਹੂੰ। ਠੀਕ ਆ।
ਇਹੋ ਜਿਹੀ ਚਿੱਠੀ ਲਿਖੀ।
ਹੂੰ।
ਮੁੰਡਾ ਤਾਂ ਅਨਪੜ੍ਹ ਤਾਂ, ਉਹਨੇ ਪੜ੍ਹੀ ਨਹੀਂ ਗਈ।
ਹੂੰ।
ਭਾਈ ਫੇਰ ਕੀ ਕਰਿਆ, ਮੁੰਡਾ ਭੇਜਤਾ, ਘੋੜਾ ਦੇਤਾ ਉਹਨੂੰ ਇੱਕ।
ਹੂੰ। ਹੂੰ।
ਭੇਜਤਾ, ਜਾਂਦਾ ਵਿਚਾਰਾ। ਚਲੋ ਚਾਲ ਰਾਹ 'ਚ ਉਹਨੂੰ ਫਿਰ ਥੱਕ ਗਿਆ ਘੋੜਾ ਰੋ।
ਹੂੰ। ਹੂੰ।
ਉਹ ਜੇ ਉਸੇ ਦੇ ਬਾਪ ਦਾ ਇੱਕ ਬਾਗ ਆ ਗਿਆ ਮੂਹਰੇ।
ਅੱਛਾ, ਮੁੰਡੇ ਦੇ।
ਉਹ ਮੁੰਡੇ ਦੇ ਬਾਪ ਦਾ ਬਾਗ ਤਾ ਜਿਹੜਾ, ਜਨਾਨਾ ਬਾਗ ਤਾ ਉਹ।
ਹੂੰ। ਹੂੰ।
ਜਨਾਨਾ ਬਾਗ ਆ ਗਿਆ ਵਾ, ਉਹ ਬਾਗ 'ਚ ਉਤਰ ਗਿਆ ਉਹ।
ਅੱਛਾ ਜੀ।
ਉੱਥੇ ਘੋੜਾ ਬੰਨ੍ਹਤਾ ਉਹਨੇ, ਆਪ ਘੁੰਮਣ ਘਾਮਣ ਲੱਗ ਗਿਆ ਲੈ
ਹੂੰ।
ਵੀ ਘੋੜੇ 'ਤੇ ਬੈਠਾ ਥੱਕ ਗਿਆ ਮੈਂ।
ਹੂੰ।
ਭਾਈ ਜਦ ਫਿਰਦਾ ਘੁੰਮਦਾ,
ਹੂੰ।
ਇੰਨੇ ਨੂੰ ਆ ਗਈਆਂ। ਹੁਣ ਜਿਹੜੀ ਰਾਜੇ ਦੀ ਕੁੜੀ, ਵਜ਼ੀਰ ਦੀ ਕੁੜੀ ਤੇ ਤਾਂ ਰਾਣੀ ਓ ਬਣ ਗਈ, ਮਤਲਬ ਦਾ ਰਾਜ ਮਿਲ ਗਿਆ ਉਹਨਾਂ ਨੂੰ।
ਹੂੰ ਹੂੰ ਰਹਿਣਾ ਸਹਿਣਾ ਹੋ ਜਾ ਹੋ ਗਿਆ।
ਹਾਂ, ਫਿਰ ਭਾਈ ਵਜ਼ੀਰ ਦੀ ਕੁੜੀ ਬਾਂਦੀਆਂ ਸੈਰ ਕਰਨ ਆ ਗਈਆਂ।
ਹੂੰ। ਹੂੰ।
ਸੈਰ ਕਰਨ ਆਈਆਂ ਵੀਆਂ,
ਮਿਲਣਾ ਜਾਏ ਪੁੱਤ।
ਉਹ ਕਹਿੰਦੀਆਂ, ਉਹ ਅਜੇ ਰਾਜੇ ਦੀ ਕੁੜੀ ਪਿੱਛੇ ਹੀ ਫਿਰਦੀ ਐ, ਬਾਂਦੀਆਂ ਮੂਹਰੇ ਆ ਗਈਆਂ ਬਾਗ 'ਚ।
ਹੂੰ। ਹੂੰ।
ਉਹ ਕੁੜੀਆਂ ਨੇ ਦੇਖਿਆ ਵੀ ਆਹਾ, ਵੀ ਆਹ ਮਰਦ ਕਿਹੜਾ ਇਹੋ ਜਿਹੇ ਬਾਗ 'ਚ ਤਾਂ ਵੜ ਨਹੀਂ ਸਕਦਾ।
ਹੂੰ।
ਉਹ ਬਾਗੀਆਂ ਕੋਲ। ਉਹ ਕਹਿੰਦੀਆਂ ਵੀ ਮਰਦ ਬੰਦਿਆ, ਤੂੰ ਤਾਂ ਉਰੇ ਵੜ ਨਹੀਂ ਸਕਦਾ, ਵੀ ਤੂੰ ਕਿਸ ਤਰ੍ਹਾਂ ਆ ਗਿਆ ਉਰੇ?
ਇਹ ਤਾਂ ਜਨਾਨਾ ਬਾਗ ਆ।
ਹਾਂ, ਕਿੱਥੋਂ ਆਇਆ, ਕਿੱਥੇ ਜਾਣਾ?
ਹੂੰ। ਹੂੰ ਹੂੰ।
ਕਹਿੰਦਾ ਜੀ ਮੈਂ ਫਲਾਣੇ ਥਾਂ ਤੇ ਆਇਆ, ਫਲਾਣੇ ਥਾਂ ਜਾਣਾ।
ਹੂੰ।
ਗੁਰਪ੍ਰੀਤ, ਇਹ ਰੱਬ ਨੇ ਇੰਨਾ ਰੂਪ ਦੇਤਾ ਨਾ ਇੰਨੇ ਕੁ ਚਿਰ ਮੈਂ ਉਹਨੇ ਘੰਟੇ 'ਚ ਮੁੰਡੇ ਨੂੰ ਲੱਸ ਲੱਸ ਕਰੇ ਮੁੰਡਾ, ਸੋਹਣਾ ਸੁਨੱਖਾ ਕਰਤਾ ਐਨ ਜਿੱਕਣ ਸਾਹਿਬਜ਼ਾਦੇ ਹੋ ਗਏ ਤੇ।
ਮੁੰਡੇ ਨੂੰ। ਸਨੋ ਸੋਹਣਾ ਸੁਨੱਖਾ। ਰਾਜਾ ਤਾਂ ਹੈ ਉਹ ਤਾਂ ਉਹ।
ਹਾਂ, ਇੰਨਾ ਰੂਪ ਚੜ੍ਹਾਤਾ ਉਹਦੇ ਪਰ।
ਰਾਜਾ ਦਾ ਮੁੰਡਾ।
ਹੂੰ।
ਭਾਈ ਕੀ ਕਰਿਆ, ਬਾਂਦੀਆਂ ਦੇਖ ਕੇ ਪਿੱਛੇ ਨੂੰ ਭੱਜ ਲਈਆਂ ਉਹਦੇ ਕੋਲ, ਰਾਜੇ ਦੀ ਕੁੜੀ ਕੋਲ।
ਹੂੰ, ਵਜ਼ੀਰ ਦੀ ਕੁੜੀ ਕੋਲ।
ਵਜ਼ੀਰ ਦੀ ਕੁੜੀ ਕੋਲ।
ਹੂੰ।
ਕਹਿੰਦੀ, ਰਾਣੀ, ਰਾਣੀ। ਕਹਿੰਦੀ, ਹਾਂ। ਕਹਿੰਦੀ, ਤੂੰ ਕੀ ਕਹਿੰਦੀ ਆ ਵੀ ਮੇਰੇ ਪਰ ਰੂਪ ਚੜ੍ਹਿਆ ਵਾ?
ਹੂੰ।
ਵੀ ਤੇਰੇ ਗੱਲੋਂ ਵੀ ਵੱਧ ਰੂਪ ਵਾਲਾ ਮੁੰਡਾ ਫਿਰਦਾ ਉੱਥੇ ਬਾਗ 'ਚ ਬੈਠਾ।
ਬਾਗ ਦੇ ਵਿੱਚ ਆਪਣੇ। ਹੂੰ।
ਕਹਿੰਦੀ, ਚਲੋ ਦੇਖੀਏ।
ਹੂੰ।
ਚੱਲ ਭਾਈ ਆ ਗਈਆਂ। ਆ ਕੇ ਉਹ ਕੁੜੀ ਨੇ ਪੁੱਛਿਆ ਵੀ ਕਿੱਧਰੋਂ ਆਇਆ, ਕਿੱਧਰ ਨੂੰ ਜਾਣਾ ਤੈਂ?
ਕੌਣ ਆ ਤੂੰ?
ਕੌਣ ਆਇਆ ਤੂੰ, ਕਿੱਥੋਂ ਆਇਆ, ਕੀ ਕੰਮ ਹੈ ਕੋਈ?
ਹੂੰ।
ਵੀ ਜਨਾਨਾ ਬਾਗ ਹੈ ਤਾਂ।
ਕਿਵੇਂ ਆ ਗਿਆ ਚ?
ਹਾਂ, ਕਹਿੰਦਾ ਜੀ ਮੈਂ ਤਾਂ ਦਮ ਲੈਣ ਦਾ ਮਾਰਾ ਖੜ ਗਿਆ ਤਾਰੇ।
ਹੂੰ।
ਵੀ ਮੈਂ ਫਲਾਣੇ ਥਾਂ ਜਾਣਾ ਹੈ, ਫਲਾਣੇ ਥਾਂ ਤੇ ਆਇਆ।
ਹੂੰ।
ਭਾਈ ਉਹ ਕੁੜੀ ਦਾ ਮਨ ਬਦਲ ਗਿਆ।
ਹੂੰ।
ਵੀ ਜੇ ਕਰਾਵਾਂ ਨਾ ਇਹਦੇ ਨਾਲ ਸ਼ਾਦੀ ਕਰਾ ਲਾਂ।
ਹੂੰ, ਵੀ ਵਿਆਹ ਕਰਾ ਲਈ।
ਹਾਂ, ਉਹ ਕੁੜੀ ਨੂੰ ਪੁੱਛਿਆ ਵੀ ਕੁੜੀ ਨੇ ਪੁੱਛਿਆ ਪਹਿਲਾਂ ਵੀ ਤੂੰ ਸ਼ਾਦੀ ਕਰਾ ਸਕਦਾ ਮੇਰੇ ਨਾਲ?
ਹੂੰ। ਹੂੰ।
ਕਹਿੰਦਾ ਜੀ ਕਰਾ ਲੈਂਗੇ।
ਹੂੰ।
ਮੁੰਡਾ ਕਹਿੰਦਾ।
ਹੂੰ।
ਚੱਲ ਸ਼ਾਦੀ ਦੀ ਹਾਂ ਪੱਕੀ ਹੋ ਗਈ ਉਹਨਾਂ ਦੀ।
ਹੂੰ।
ਉਹ ਕਹਿੰਦੀ, ਦਿਖਾ ਚਿੱਠੀ ਕਿਹੜੀ ਦੇ ਕੇ ਆਉਣੀ ਸੀ।
ਹੂੰ।
ਜਦੋਂ ਕੁੜੀ ਨੇ ਚਿੱਠੀ ਪੜ੍ਹੀ, ਵੀ ਆਹ ਤਾਂ ਮੇਰੇ ਬਾਪ ਨੇ ਚਿੱਠੀ ਦਈ ਆ, ਵੀ ਆਹ ਤਾਂ ਮਾਰਨ ਵਾਸਤੇ ਦੀ ਵੀ ਚਿੱਠੀ।
ਹੂੰ। ਵੀ ਇਹਨੂੰ ਮਾਰ ਦੇ।
ਹਾਂ, ਵੀ ਮਾਰ ਦਿਓ ਇਹਨੂੰ।
ਵਜ਼ੀਰ ਨੂੰ ਦਊ ਜ਼ਿਆਦਾ।
ਹਾਂ।
ਹੂੰ।
ਉਹ ਚਿੱਠੀ ਤਾਂ ਉੱਥੇ ਪਾੜਤੀ ਉਹਨੇ।
ਹੂੰ।
ਜਿਹੜੀ ਉਹਨੇ ਦਈ ਤੀ।
ਹੂੰ।
ਉਹਨੇ ਆਪਣੇ ਕੋਲ ਤੇ ਚਿੱਠੀ ਲਿਖ ਕੇ ਨਾ
ਹੂੰ।
ਦੋ ਬਾਂਦੀਆਂ ਨੂੰ ਦੇਤੀ।
ਹੂੰ।
ਵੀ ਆਹ ਮੇਰੀ ਮਾਂ ਨੂੰ ਦੇ ਦਿਓ ਜਾ ਕੇ, ਵੀ ਦੋ ਘੰਟੇ ਦੇ ਵਿੱਚ ਮੇਰੇ ਆਨੰਦ ਕਾਰਜ ਹੋਣੇ ਚਾਹੀਦੇ ਨੇ, ਵੀ ਮੁੰਡਾ ਉਹਨੇ ਟੋਲ ਲਿਆ।
ਹੂੰ। ਹੂੰ।
ਬਾਂਦੀਆਂ ਨੂੰ ਕਹਿੰਦੀ ਵੀ ਐਂ ਕਹਿ ਦਿਓ ਮੇਰੀ ਮਾਂ ਨੂੰ ਜਾ ਕੇ।
ਹੂੰ।
ਵਜ਼ੀਰ ਤਾਂ ਸਾਲਾ ਉੱਥੇ ਪਾਲਟੀ ਜਾ ਦੇ ਚਿੱਠੀ।
ਹੂੰ, ਉਹ ਤਾਂ ਪਾਰਟੀ ਕਰਦਾ।
ਹਾਂ, ਪਾਲਟੀ ਕਰਦਾ।
ਹੂੰ।
ਭਾਈ ਉਹ ਬਾਂਦੀਆਂ ਨੇ ਲਿਜਾ ਕੇ ਦੇ ਦਿੱਤਾ। ਦਿਲ ਰਾਜਾ ਕੋਲ ਕੀ ਤੋਲਾ ਹੁੰਦਾ। ਉਹ ਦੋ ਘੰਟੇ ਮੁੰਡੇ ਨੂੰ ਘੁੰਮਦੀ ਫਿਰਦੀ ਹੈ ਲਈ ਬਾਗ 'ਚ।
ਹੂੰ।
ਚੱਲ ਉੱਥੇ ਦੋ ਘੰਟੇ ਜੇ ਗਏ ਗਾਂ, ਮਾਂ ਨੇ ਤਿਆਰੀ ਕਰਤੀ।
ਹੂੰ।
ਫੇਰੇ ਲਏ, ਆਨੰਦ ਕਾਰਜ ਕਰਾਏ।
ਹੂੰ।
ਮੰ- ਮੰਜੇ ਪਰ ਬੈਠੇ ਨੇ ਮੈਂ ਉਹਦੀ ਗੱਲ ਆਪਣਾ ਮਹਿਲਾਂ 'ਚ।
ਹੂੰ।
ਉਹ ਆਇਆ ਆਥਣ ਪਾਲਟੀ ਪਰੋਂ।
ਹੂੰ।
ਪਹਿਲਾਂ ਤਾਂ ਉਹਦੇ ਕੋਲ ਗਿਆ, ਉਹਦਾ ਵੀ ਵਜ਼ੀਰ ਰੱਖਿਆ ਵਾ ਤੇ ਨਾ, ਹਾਂ, ਫਿਰ ਉਹਨੂੰ ਵੀ ਰੱਖਣ ਪੈ ਗਿਆ ਵਜ਼ੀਰ।
ਹਾਂ, ਉਹ ਤਾਂ ਰੱਖਦੇ ਹੀ ਹੁੰਦੇ ਆ।
ਹਾਂ, ਫਿਰ ਉਹ ਵਜ਼ੀਰ ਨੂੰ ਕਹਿੰਦਾ ਵੀ ਤੇਰੇ ਕੋਲ ਬੰਦਾ ਆਇਆ ਤਾਂ ਉਹਦਾ ਕਰਤਾ ਕੰਮ?
ਹੂੰ।
ਕਹਿੰਦਾ ਜੀ ਉਰੇ ਤਾਂ ਕੋਈ ਆਇਆ ਨਹੀਂ।
ਹੂੰ।
ਕਹਿੰਦਾ ਮੈਂ ਬੰਦਾ ਭੇਜਿਆ ਤਾਂ ਤੇਰੇ ਕੋਲ ਚਿੱਠੀ ਲੈ ਕੇ, ਵੀ ਆਇਆ ਨਹੀਂ?
ਹੂੰ।
ਕਹਿੰਦਾ ਜੀ ਨਾ, ਮੇਰੇ ਕੋਲ ਤਾਂ ਆਇਆ ਨਹੀਂ, ਕੋਈ ਬੰਦਾ ਨਹੀਂ ਆਇਆ। ਕਹਿੰਦਾ ਕਿੱਥੇ ਰਹਿ ਗਿਆ ਬੰਦਾ?
ਹੂੰ।
ਜਦ ਉਹ ਘਰਾਂ ਗਿਆ, ਮੁੰਡਾ ਕੁੜੀ ਦੇ ਬਰਾਬਰ ਬੈਠਾ ਹੈ।
ਹੂੰ।
ਬਹਿਣਾ ਹੀ ਨਹੀਂ ਚੱਲ ਉਹਨੇ ਤਾਂ।
ਹੂੰ।
ਚੱਲ ਬੈਠਾ ਜਦ ਕੁੜੀ ਦੇ ਬਰਾਬਰ, ਸਾਲੇ ਨੂੰ ਹੋਰ ਗੁੱਸਾ ਹੋ ਗਿਆ।
ਕ੍ਰੋਧ ਚ ਆ ਗਿਆ।
ਕ੍ਰੋਧ ਚ ਆ ਗਿਆ ਜਮਾਂ ਹੀ।
ਹੂੰ।
ਕ੍ਰੋਧ ਚ ਆਇਆ ਵਾ ਭਾਈ, ਕੀ ਕਰਿਆ ਫੇਰ ਉਹਦੇ ਦਿਲ ਮਾ ਬੇਈਮਾਨਾ ਆ ਗਿਆ।
ਰਾ- ਵਜ਼ੀਰ ਦੇ।
ਵਜ਼ੀਰ ਦੇ ਫੇਰ ਆ ਗਿਆ ਮਾਰਨੇ ਬੱਲਾਂ ਵਾਲੇ, ਜਮਾਈ ਬਣ ਗਿਆ।
ਹੂੰ।
ਉਹਨੂੰ ਕਹਿੰਦਾ ਵੀ ਜਿੱਕਣ ਆਪਣੇ ਪੁਲ ਜਿੰਨੀ ਕੁ ਦੂਰ ਲਾ ਲੈ।
ਹੂੰ।
ਕਹਿੰਦਾ ਵੀ ਉੱਥੇ ਇੱਕ ਪੀਰ ਹੈ ਫਲਾਣੇ ਥੋੜ੍ਹ ਆਪਣੇ ਚਾਰ ਕੁ ਕਿੱਲੇ ਟੱਪ ਕੇ, ਵੀ ਸਾਡੇ ਪਿੱਛੇ ਖਾਨਦਾਨ ਜਿਹੜਾ ਬਿਆੰਦਲ ਹੁੰਦਾ ਵੀ ਉਹ ਤੇ ਦੀਵਾ ਰਖਾਉਂਦੇ ਹੁੰਦੇ ਅਸੀਂ ਦਿਨ ਛਿਪੇ।
ਹੂੰ। ਹੂੰ। ਹੂੰ ਹੂੰ। ਹੂੰ।
ਵੀ ਦਿਨ ਛਿਪੇ ਤਾਂ ਉਹ ਉਹਦੇ ਪਰ ਪੀਰ ਪਰ ਮੱਥਾ ਟੇਕ ਕੇ ਆਉਣਾ, ਚਿਰਾਗ ਲਾਇਆ।
ਹੂੰ ਹੂੰ।
ਉਹ ਚਿਰਾਗ ਲਾਉਣ ਤਾਂ ਉਹਨੂੰ ਕਹਿਤਾ, ਉੱਥੇ ਭੇਜਤੇ ਦੋ ਬਦਮਾਸ਼ ਮੂਹਰੇ।
ਹੂੰ। ਵੀ ਆਊਗਾ ਬੰਦਾ, ਮਾਰ ਦਿਓ ਇਹਨੂੰ।
ਵੀ ਜਿਹੜਾ ਵੀ ਉਰੇ ਦੀਵਾ ਲਾਉਣ ਆਊਗਾ, ਕੋਈ ਚਿਰਾਗ ਲਾਉਣ ਆਊਗਾ ਇੱਕ ਬੰਦਾ ਇੱਥੇ, ਵੀ ਉਹ ਵੱਢ ਟੁੱਕ ਦੇਣਾ, ਇੱਥੇ ਛੱਡਣਾ ਨਹੀਂ ਹੈਗਾ।
ਹੂੰ। ਹੂੰ।
ਭਾਈ ਉਹ ਜਾਂਦਾ ਦਿਨ ਛਿਪੇ
ਹੂੰ।
ਦੀਵਾ ਲਈ ਪੀਰ ਪਰ ਨੂੰ, ਉਹ ਮੂਹਰੇ ਮਿਲ ਗਿਆ ਉਹਦਾ ਸਾਲਾ ਮੁੰਡੇ ਦਾ।
ਹੂੰ। ਹੂੰ।
ਉਹ ਕਹਿੰਦਾ ਤੂੰ ਕਿੱਧਰ ਨੂੰ ਜਾਂਦਾ ਦੀਵਾ ਲਈ ਆਹ?
ਹੂੰ।
ਕਹਿੰਦਾ ਡੈਡੀ ਨੇ ਭੇਜਿਆ ਵੀ ਉੱਥੇ ਚਿਰਾਗ ਲਾ ਕੇ ਆਉਣਾ।
ਹੂੰ।
ਉਹ ਕਹਿੰਦਾ ਲਿਆ ਮੈਨੂੰ ਫੜਾ, ਤੈਨੂੰ ਕੀ ਪਤਾ ਉੱਥੇ ਵੀ ਕਿੱਥੇ ਆ ਪੀਰ।
ਹੂੰ।
ਲਿਆ ਕਹਿੰਦਾ ਮੈਂ ਲਾ ਕੇ ਆਵਾਂ।
ਹੂੰ।
ਭਾਈ ਉਹ ਮੁੰਡਾ ਉੱਥੇ ਖੜਾ ਤਾ ਪ੍ਰਾਹੁਣਾ, ਆਪ ਵਗ ਗਿਆ ਲੈ ਕੇ।
ਹੂੰ। ਹੂੰ।
ਹੁਣ ਜਲਾਦਾਂ ਕੋਲ ਤਾਂ ਕੋਈ ਵਗ ਜੇ, ਉਹਨਾਂ ਨੇ ਤਾਂ ਵੱਢਣੇ ਤੇ ਜਾ ਹੁਕਮ ਆ ਉਹਦਾ।
ਹਾਂ, ਜਿਹੜਾ ਚਿਰਾਗ ਲਾਉਣ ਗਿਆ।
ਹਾਂ, ਉਹ ਮੁੰਡਾ ਚਲਾਉਣ ਨਾਲ ਵਗ ਗਿਆ ਸਾਲਾ, ਉਹਨਾਂ ਨੇ ਟੁੱਕਤਾ ਉੱਥੇ ਵਰਤਿਆ।
ਹੂੰ। ਵਰਤਿਆ। ਹੂੰ।
ਭਾਈ ਫਿਰ ਜਲਾਦ ਤਾਂ ਵੱਢ ਕੇ ਵਗ ਗਏ ਉਹਦੇ ਕੋਲ, ਵਜ਼ੀਰ ਕੋਲ, ਵੀ ਅਸੀਂ ਤਾਂ ਕਰਿਆ ਇਹ ਕੰਮ ਜਿਹੜਾ ਦੀਵਾ ਲਾਉਣ ਗਿਆ ਤਾਂ।
ਹੂੰ। ਵੀ ਵਾਸਤੇ ਕਰਿਆ ਕੰਮ। ਹੂੰ।
ਚੱਲ ਕਹਿੰਦਾ ਵੱਢੀ ਗਈ ਰੱਸੀ, ਚੰਗਾ ਕਰਿਆ ਇਹ।
ਹੂੰ।
ਫਿਰ ਵੀ ਸਾਲਾ।
ਹਾਂ, ਜਦ ਫੇਰ ਆ ਕੇ ਮੁੰਡੇ ਨੇ ਤਾਂ ਫੇਰ ਕੁੜੀ ਕੋਲ ਬਹਿ ਗਿਆ ਆ ਕੇ।
ਹੂੰ।
ਜਦ ਉਹਨੇ ਫੇਰ ਦੇਖਿਆ ਆ ਕੇ ਵੀ ਮੁੰਡਾ ਤਾਂ ਆ ਬੈਠਾ, ਸਾਲੇ ਵੱਢ ਕਿਹਨੂੰ ਆਏ।
ਹੂੰ।
ਫੇਰ ਮਾਰਦਾ ਮੱਥੇ ਪਰ ਹੱਥ,
ਹੂੰ। ਹੂੰ।
ਫੇਰ ਮਾਰਦਾ ਮੱਥੇ ਪਰ ਹੱਥ ਵੀ ਮੈਂ ਤਾਂ ਕਈ ਖੱਲੀਆਂ ਕਰ ਲਈਆਂ, ਇਹ ਫੇਰ ਜਿਉਂਦੇ ਦਾ ਜਿਉਂਦਾ, ਮੇਰਾ ਮੁੰਡਾ ਵੀ ਮਰ ਗਿਆ, ਕੁੜੀ ਵੀ ਲੈ ਗਿਆ।
ਹੂੰ। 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 ਹੂੰ।
ਇੱਥੇ ਤਾਂ ਕਹਾਣੀ ਮੁੱਕ ਗਈ ਤੀ, ਇੱਕ ਹੋਰ ਤੋਰੀਏ।
ਹੂੰ। ਇਹਦੇ ਵਿੱਚ ਆਇਆ ਵੀ ਮਾੜੇ ਕੰਮਾਂ ਦਾ ਮਾੜਾ ਨਤੀਜਾ।
ਮਾੜਾ ਨਤੀਜਾ।
ਹਾਂਜੀ।
ਇਹ ਕਾਇ ਚਾਰ ਹਿੱਲੇ ਕਰ ਲਏ ਮੁੰਡੇ ਪਰ, ਚਾਰ ਹਿੱਲਿਆਂ 'ਚ ਨਹੀਂ ਮਰਿਆ।
ਹੂੰ। ਬਚਾਉਣ ਵਾਲਾ ਬੜਾ।
ਉਹਦੇ ਨਾਲ ਪਰਮਾਤਮਾ ਹੋ ਲਿਆ ਨਾ ਉਹਦੇ ਨਾਲ ਵੀ ਚੱਲ ਮੈਂ ਤੇਰੇ ਸਹਾਈ।
ਕਹਿੰਦਾ ਵੀ ਬਚਾਉਣ ਵਾਲਾ ਸਭ ਨਾਲੋਂ ਬੜਾ।
ਹਾਂ ਹਾਂ, ਉਹਨੇ ਪਰਮਾਤਮਾ ਨੇ ਬਚਾਇਆ ਉਹ।
ਹਾਂ।
ਉਹਨੂੰ ਦੋ ਰਾਜ ਮਿਲ ਗਏ।
ਹਾਂ, ਉਹਨੂੰ ਦੋ ਮਿਲ ਗਿਆ, ਪਿਛਲਾ ਵੀ ਮਿਲ ਗਿਆ, ਮੂਹਰੇ ਵੀ ਮਿਲ ਗਿਆ।
ਉਹਨੂੰ ਦੋ ਦੋ। ਚਲੋ। ਹਾਂਜੀ ਦੋਸਤੋ, ਤੁਸੀਂ ਦੱਸੋ ਬਾਬਾ ਜੀ ਦੀ ਕਹਾਣੀ ਕਿੱਦਾਂ ਰਹੀ? ਇਹ ਪੁਰਾਣੇ ਸਮੇਂ ਵਿੱਚ ਇਹ ਹੁੰਦਾ ਸੀ ਵੀ ਆਪਣੇ ਸਮੇਂ ਪਾਸ ਲਈ, ਕਿਉਂ ਹੋਰ ਤਾਂ ਕੋਈ ਮਨੋਰੰਜਨ ਹੁੰਦਾ ਹੀ ਤਾਂ ਪੁਰਾਣੇ ਸਮੇਂ ਵਿੱਚ।
ਹਾਂ ਹਾਂ ਹਾਂ,
ਇਹ ਕਹਾਣੀ ਸੁਣਾ ਸੁਣਾ ਕੇ ਸਮੇਂ ਰਾਤ ਦਿਨ ਕੱਟੇ ਜਾਂਦੇ ਤੇ ਉਧਰ।
ਕੱਟੇ ਜਾਂਦੇ ਤੇ ਹਾਂ ਰਾਤਾਂ ਨੂੰ।
ਦੋਸਤੋ, ਤੁਸੀਂ ਦੱਸੋ ਬਾਬਾ ਜੀ ਨੇ ਕਿੱਦਾਂ ਦੀ ਕਹਾਣੀ ਲੱਗੀ ਤੁਹਾਡੀ? ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਇੱਕ ਹੋਰ ਤੋਰਦੇ ਆ ਹੁਣ।
ਹਾਂ, ਹੋਰ ਕਿਹੜੀ ਸੁਣਾ?